ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਮੈਂ ਇੱਕ ਗੱਲ ਪਹਿਲਾਂ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਜਿਹੜਾ ਨਾ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲ ਜਿਆ ਕਰੋ, ਜ਼ਰੂਰ ਕਰ ਦਿਆ ਕਰੋ, ਫਿਰ ਮੇਰਾ ਹੌਸਲਾ ਬਣਿਆ ਰਹਿੰਦਾ। ਅੱਜ ਦੀ ਕਹਾਣੀ ਜਿਹੜੀ ਉਹ ਹੈ ਕਿ ਜਦੋਂ ਮਾਂ ਬਾਪ ਦੀਆਂ ਗੱਲਾਂ ਬੋਝ ਲੱਗਣ ਲੱਗ ਜਾਣ। ਕੀ ਤੁਸੀਂ ਕਦੇ ਮਹਿਸੂਸ ਕੀਤਾ ਕਿ ਜਿਸ ਮਾਂ ਬਾਪ ਨੇ ਸਭ ਕੁਝ ਦਿੱਤਾ, ਅੱਜ ਉਹਨਾਂ ਦੀਆਂ ਗੱਲਾਂ ਸਾਡੇ ਤੋਂ ਬਰਦਾਸ਼ਤ ਨਹੀਂ ਹੋ ਰਹੀਆਂ? ਸਮਝਦੇ ਸਮਝਦੇ ਉਹ ਤਾਂ ਬੁੱਢੇ ਹੋ ਗਏ ਅਤੇ ਅਸੀਂ ਉਹਨਾਂ ਨੂੰ ਬਿਨਾਂ ਸਮਝੇ ਹੀ ਵੱਡੇ ਹੋ ਗਏ। ਮਾਂ ਦੀ ਮਮਤਾ, ਪਿਓ ਦੀ ਝਿੜਕ, ਸਭ ਕੁਝ ਸੀ ਪਿਆਰ, ਪਰ ਜਵਾਨੀ ਵਿੱਚ ਉਹ ਲੱਗਣ ਲੱਗਾ ਬਸ ਭਾਰ। ਜਿਨ੍ਹਾਂ ਨੇ ਚੱਲਣਾ ਸਿਖਾਇਆ, ਅੱਜ ਉਹਨਾਂ ਨੂੰ ਸਹਾਰਾ ਚਾਹੀਦਾ। ਅੱਜ ਅਸੀਂ ਖੁਦ ਵਿੱਚ ਇੰਨੇ ਉਲਝ ਗਏ ਕਿ ਉਹਨਾਂ ਦਾ ਵਜੂਦ ਵੀ ਸਾਨੂੰ ਭਾਰਾ ਲੱਗਦਾ। ਇੱਕ ਛੋਟੀ ਜਿਹੀ ਕਹਾਣੀ ਹੈ। ਰਜੀਵ ਇੱਕ ਮਿਡਲ ਕਲਾਸ ਪਰਿਵਾਰ ਵਿੱਚੋਂ ਸੀ। ਪਿਤਾ ਰਿਟਾਇਰ ਹੋ ਚੁੱਕੇ ਸੀ। ਰਜੀਵ ਵੱਡਾ ਹੋ ਗਿਆ ਸੀ। ਚੰਗੀ ਨੌਕਰੀ, ਵੱਡੀ ਗੱਡੀ, ਇੱਕ ਖੂਬਸੂਰਤ ਪਤਨੀ ਨਾਲ ਆਪਣੀ ਦੁਨੀਆ ਵਿੱਚ ਉਹ ਖੁਸ਼ ਸੀ। ਮਾਂ-ਬਾਪ ਹੁਣ ਉਸੇ ਘਰ ਵਿੱਚ ਹੀ ਸੀ, ਪਰ ਮਹਿਮਾਨਾਂ ਦੀ ਤਰ੍ਹਾਂ। ਉਹਨਾਂ ਦੀਆਂ ਗੱਲਾਂ ਹੁਣ ਦਖਲ ਅੰਦਾਜ਼ੀ ਲੱਗਦੀਆਂ ਸੀ। ਮਾਂ ਦੇ ਕੱਪੜਿਆਂ ਦੀ ਖੁਸ਼ਬੂ ਆਊਟਡੇਟ ਲੱਗਣ ਲੱਗ ਗਈ। ਪਿਤਾ ਦੀ ਰਾਏ ਬੇਮਤਲਬ ਲੱਗਣ ਲੱਗ ਗਈ। ਇੱਕ ਦਿਨ ਮਾਂ ਨੇ ਕਿਹਾ, ਬੇਟਾ, ਬਾਹਰ ਜਾਂਦੇ ਸਮੇਂ ਗਰਮ ਕੱਪੜੇ ਪਹਿਨ ਲੈਣਾ ਕਿਉਂਕਿ ਮੌਸਮ ਖਰਾਬ ਹੋ ਰਿਹਾ। ਰਜੀਵ ਖਿਝ ਕੇ ਬੋਲਿਆ, ਮਾਂ, ਮੈਂ ਬੱਚਾ ਨਹੀਂ ਹਾਂ। ਮਾਂ ਚੁੱਪ ਕਰ ਗਈ। ਫਿਰ ਇੱਕ ਰਾਤ ਪਾਪਾ ਦੀ ਤਬੀਅਤ ਖਰਾਬ ਹੋ ਗਈ। ਹਸਪਤਾਲ ਲੈ ਕੇ ਜਾਂਦੇ ਉਹਨਾਂ ਦੀ ਗੱਡੀ ਖਰਾਬ ਹੋ ਗਈ। ਤਾਂ ਮਾਂ ਬੋਲੀ, ਬਚਪਨ ਵਿੱਚ ਜਦੋਂ ਬੇਟਾ ਤੁਸੀਂ ਬਿਮਾਰ ਹੁੰਦੇ ਸੀ ਨਾ, ਤਾਂ ਉਹ ਇੱਕ ਰਾਤ ਦਿਨ ਰਾਤ ਹਸਪਤਾਲ 'ਚ ਬੈਠੇ ਰਹਿੰਦੇ ਸੀ। ਅਤੇ ਉਹ ਇੱਕ ਰਾਤ ਸੀ ਜਦੋਂ ਰਜੀਵ ਦੀਆਂ ਅੱਖਾਂ ਦੇ ਵਿੱਚ ਪਾਣੀ ਸੀ। ਪਹਿਲੀ ਵਾਰ ਮਾਂ ਪਿਓ ਦੀ ਕੀਮਤ ਸਮਝ ਆਈ।
ਉਹ ਜੋ ਹਰ ਦਿਨ ਤੇਰੇ ਲਈ ਪੂਜਾ ਕਰਦੇ ਸੀ, ਅੱਜ ਉਹੀ ਇੱਕ ਕਾਲ ਲਈ ਵੀ ਤਰਸਦੇ ਆ, ਇੱਕ ਗੱਲ ਲਈ ਵੀ ਤਰਸਦੇ ਆ। ਤੇਰੇ ਬਚਪਨ ਦੀ ਹਰ ਖੁਸ਼ੀ ਵਿੱਚ ਸ਼ਾਮਲ ਸੀ, ਹੁਣ ਤੇਰੀ ਜ਼ਿੰਦਗੀ ਤੋਂ ਬਿਲਕੁਲ ਅਲੱਗ ਹੋ ਗਏ। ਜਿਨ੍ਹਾਂ ਦੀਆਂ ਉਮੀਦਾਂ 'ਤੇ ਤੇਰਾ ਕੱਲ੍ਹ ਬਣਿਆ ਨਾ, ਅੱਜ ਤੂੰ ਉਸੇ ਦੀ ਚੁੱਪ ਨੂੰ ਨਜ਼ਰਅੰਦਾਜ਼ ਕਰਦਾ। ਅਸੀਂ ਆਪਣੇ ਕੈਰੀਅਰ, ਆਪਣੇ ਸੁਪਨਿਆਂ, ਆਪਣੇ ਰਿਸ਼ਤਿਆਂ ਵਿੱਚ ਇੰਨੇ ਕੁ ਉਲਝ ਜਾਂਦੇ ਹਾਂ ਕਿ ਜਿਨ੍ਹਾਂ ਦੀ ਵਜ੍ਹਾ ਅਸੀਂ ਅੱਜ ਹਾਂ, ਉਹਨਾਂ ਨੂੰ ਹੀ ਅਸੀਂ ਭੁੱਲ ਜਾਂਦੇ ਹਾਂ। ਮਾਂ ਬਾਪ ਕੋਈ ਬੋਝ ਨਹੀਂ ਹੁੰਦੇ, ਉਹ ਤਾਂ ਉਹ ਖੁੱਲ੍ਹਾ ਦਰਵਾਜ਼ਾ ਜੋ ਹਮੇਸ਼ਾ ਖੁੱਲ੍ਹਾ ਹੀ ਰਹਿੰਦਾ, ਚਾਹੇ ਜਿੰਨੀਆਂ ਵੀ ਗਲਤੀਆਂ ਕਰ ਲਓ, ਮਾਫ ਕਰ ਦਿੰਦੇ ਨੇ। ਜਿਨ੍ਹਾਂ ਦੇ ਅਸ਼ੀਰਵਾਦ ਨਾਲ ਘਰ ਵਸਦਾ, ਉਹੀ ਮਾਂ ਬਾਪ ਇਕੱਲੇ ਕਿਉਂ ਰਹਿ ਜਾਂਦੇ ਨੇ? ਅੱਜ ਸਮਾਂ ਹੈ, ਕੁਝ ਪਲ ਉਹਨਾਂ ਨੂੰ ਜ਼ਰੂਰ ਦਿਓ, ਕਿਉਂਕਿ ਕੱਲ੍ਹ ਨੂੰ ਸ਼ਾਇਦ ਉਹ ਪਲ ਸਾਡੇ ਕੋਲੇ ਨਾ ਹੋਣ। ਧੰਨਵਾਦ ਦੋਸਤੋ।